ਗੱਲ ਕਰੀਏ ਉੱਨੀ ਸੌ ਅਠਾਸੀ ਦੀ, ਦੋ ਹਜ਼ਾਰ ਤੇਈ ਦੀ ਜਾਂ ਦੋ ਹਜ਼ਾਰ ਪੱਚੀ ਦੀ, ਅੱਜ ਚਾਰ ਤਰੀਕ ਆਪਾਂ ਤਾਂ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤਾਂ ਇਹਦਾ ਸੁਝਾਅ ਹੱਲ ਕੀ ਹੈ ਜੀ? ਪੱਕੇ ਤੌਰ ਤੇ ਫਾਜ਼ਿਲਕਾ ਬਾਰਡਰ ਪੱਟੀ ਨੂੰ ਕਿਸ ਤਰ੍ਹਾਂ ਇਹਨਾਂ ਹੜ੍ਹਾਂ ਤੋਂ ਬਚਾਇਆ ਜਾ ਸਕਦਾ ਹੈ?
ਦੇਖੋ, ਜਿਹੜਾ ਸਤਲੁਜ ਦਰਿਆ ਹੈ, ਸਾਡੇ ਲੋਕ ਜਿਹੜੇ ਇਸ ਸਮੇਂ ਇਸ ਦਰਿਆਈ ਪੱਟੀ ਦੇ ਵਿੱਚ ਰਹਿੰਦੇ ਨੇ, ਇਹਨੂੰ ਬਾਬਾ ਸਤਲੁਜ ਦਰਿਆ ਵੀ ਕਹਿ ਦਿੰਦੇ ਨੇ। ਪੰਜਾਬ ਦੀ ਰੀੜ੍ਹ ਦੀ ਹੱਡੀ ਦਰਿਆ ਹੈ। ਗੱਲ ਹੈ ਦਰਿਆ ਦੇ ਮੈਨੇਜਮੈਂਟ ਦੀ। ਦੁਨੀਆ ਵਿੱਚ ਬਹੁਤ ਇਹੋ ਜਿਹੇ ਦੇਸ਼ ਨੇ ਜਿੱਥੇ ਚਾਰ ਚਾਰ ਸੌ ਕਿਲੋਮੀਟਰ ਲੰਬੇ ਦਰਿਆਵਾਂ ਨੂੰ ਬੜੇ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ। ਸਤਲੁਜ ਦਰਿਆ ਨੂੰ ਵੀ ਸਾਂਭ ਕੇ ਰੱਖਿਆ ਜਾ ਸਕਦਾ। ਹੁਣ ਮੈਂ ਦੋ ਮਿੰਟ ਲਾ ਕੇ ਸਾਰੀ ਕਹਾਣੀ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜਿੱਥੋਂ ਇਹ ਮਾਨਸਰੋਵਰ ਝੀਲ ਵਿੱਚੋਂ ਨਿਕਲ ਕੇ ਆਉਂਦਾ, ਪੰਜਾਬ ਵਿੱਚ ਦਾਖਲ ਹੁੰਦਾ, ਅਨੰਦਪੁਰ ਸਾਹਿਬ ਦੇ ਉੱਪਰੋਂ ਦੀ ਹੁੰਦਾ ਹੋਇਆ, ਨਿਰਮੋਹ ਸ਼ਾਹੀ ਟਿੱਬੀ ਚਮਕੌਰ ਸਾਹਿਬ ਤੋਂ ਹੁੰਦਾ ਹੋਇਆ, ਫਿਰ ਇਹ ਰੋਪੜ ਵੱਲ ਨੂੰ ਤੇ ਲੁਧਿਆਣਾ ਤੇ ਮੁੜ ਕੇ ਆਪਣੇ ਹਰੀਕੇ ਪੱਤਣ ਤੱਕ ਆਉਂਦਾ। ਹਰੀਕੇ ਪੱਤਣ ਤੇ ਆਉਂਦਾ ਹੈ ਤੇ ਉਹ ਜਿਹੜਾ ਬਿਆਸ ਦਰਿਆ ਆਉਂਦਾ, ਬਿਆਸ ਦਰਿਆ ਤੇ ਸਤਲੁਜ ਦਰਿਆ ਹਰੀਕੇ ਪੱਤਣ ਤੇ ਆ ਕੇ ਸੰਗਮ ਬਣ ਜਾਂਦਾ। ਉੱਥੇ ਬਿਆਸ ਦਰਿਆ ਖਤਮ ਹੋ ਜਾਂਦਾ ਹੈ ਤੇ ਸਤਲੁਜ ਰਹਿ ਜਾਂਦਾ। ਉਸ ਤੋਂ ਬਾਅਦ ਰਾਵੀ ਚੱਲਦਾ ਹੈ, ਰਾਵੀ ਆਉਂਦਾ ਹੋਇਆ ਚਨਾਬ ਵਿੱਚ ਰਲਦਾ ਹੈ, ਉਧਰੋਂ ਜਿਹਲਮ ਆਉਂਦਾ ਹੋਇਆ ਚਨਾਬ ਵਿੱਚ ਰਲਦਾ ਤੇ ਚਨਾਬ ਥੱਲੇ ਆ ਕੇ ਇਸੇ ਸਤਲੁਜ ਵਿੱਚ ਦਰ- ਚੱਲਦਾ ਹੈ। ਤੇ ਸਤਲੁਜ ਤੇ ਚਨਾਬ ਦਾ ਜਿੱਥੇ ਸੰਗਮ ਹੁੰਦਾ ਮੁਲਤਾਨ ਦੇ ਉਤਲੇ ਪਾਸੇ ਜਾ ਕੇ, ਉਸ ਤੋਂ ਬਾਅਦ ਇਹ ਦਰਿਆ ਅਰਬ ਸਾਗਰ ਵਿੱਚ ਡਿੱਗ ਪੈਂਦਾ। ਇੰਨਾ ਲੰਬਾ ਚੌੜਾ ਦਰਿਆ ਹੈ, ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਇਹਦੇ ਪਾਣੀ ਨੂੰ ਸਾਂਭਣ ਦੀ ਯੋਜਨਾ ਜ਼ਰੂਰ ਬਣਾਉਣੀ ਚਾਹੀਦੀ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ ਪੰਜ ਪੰਜ ਕਿਲੋਮੀਟਰ ਦੀ ਦੂਰੀ ਤੇ ਜਾਂ ਦਸ ਕਿਲੋਮੀਟਰ ਦੀ ਦੂਰੀ ਤੇ ਛੋਟੇ-ਮੋਟੇ ਡੈਮ ਬਣਾ ਕੇ ਅਸੀਂ ਜਦੋਂ ਇਹ ਪ੍ਰੋਗਰਾਮ ਦਿੰਨੇ ਆ ਤਾਂ ਲੋਕੀ ਇਸ ਪ੍ਰੋਗਰਾਮ ਨੂੰ ਵਰਤਦੇ ਜ਼ਰੂਰ ਆ, ਪਰ ਉਹਨੂੰ ਲਾਗੂ ਕਰਨ ਦੀ ਗੱਲ ਨਹੀਂ ਕਰਦੇ। ਪੰਜਾਂ ਦਸਾਂ ਕਿਲੋਮੀਟਰ ਦੇ ਬਾਅਦ ਛੋਟੇ ਡੈਮ ਬਣਾ ਕੇ ਇਹਨੂੰ ਪਾਣੀ ਨੂੰ ਸਾਂਭਣ ਕੀਤਾ ਸਾਂਭਣ ਯੋਗ ਬਣਾਇਆ ਜਾ ਸਕਦਾ ਹੈ। ਜਿੰਨਾ ਲੰਬਾ ਹੈ ਉਹਦੇ ਨਾਲ ਪੱਕੇ ਬੰਨ੍ਹ ਬਣਾਏ ਜਾ ਸਕਦੇ ਨੇ। ਜੇਕਰ ਦੁਨੀਆ ਵਿੱਚ ਹੋਰ ਦੇਸ਼ ਜਿੱਥੇ ਮਹਾਨਗਰ ਵਸੇ ਹੋਏ ਨੇ, ਉਹਨਾਂ ਦੇ ਵਿੱਚੋਂ ਦਰਿਆ ਤੇ ਨਦੀਆਂ ਲੰਘਦੀਆਂ ਨੇ, ਉਹਨਾਂ ਨੂੰ ਵਧੀਆ ਸੋਹਣੇ ਤਰੀਕੇ ਨਾਲ ਸੰਭਾਲ ਸਕਦੇ ਤਾਂ ਸਾਡਾ ਦੇਸ਼ ਮਾੜਾ ਨਹੀਂ ਹੈ। ਪਰ ਜੇਕਰ ਚਲਾਉਣ ਵਾਲੀਆਂ ਨੀਤੀਆਂ ਸਾਫ਼ ਸੁਥਰੀਆਂ ਹੋਣ ਤੇ ਇਸ ਪਾਣੀ ਨੂੰ ਸਾਂਭਿਆ ਜਾ ਸਕਦਾ ਹੈ। ਉੱਥੇ ਜਿੱਥੇ ਡੈਮ ਬਣਨਗੇ, ਉੱਥੇ ਜਿਹੜੇ ਜਲ ਜੀਵ ਨੇ ਉਹਨਾਂ ਦਾ ਪਾਲਣ ਪੋਸ਼ਣ ਕਰਕੇ ਕਮਾਈ ਵੀ ਕੀਤੀ ਜਾ ਸਕਦੀ ਹੈ। ਜਿਸ ਤਰੀਕੇ ਨਾਲ ਸਾਡੀ ਭਾਰਤ ਮਾਲਾ, ਭਾਰਤ ਦੇ ਵਿੱਚ ਐਡੀ ਵੱਡੀ ਰੋਡ ਸੜਕ ਬਣਾਈ ਜਾ ਰਹੀ ਹੈ, ਜਿੱਥੇ ਜ਼ਮੀਨ ਪ੍ਰਾਪਤੀ ਨਹੀਂ ਹੁੰਦੀ, ਉਹ ਜ਼ਮੀਨ ਖਰੀਦ ਕੇ ਉਹ ਸੜਕ ਨੂੰ ਬਣਾਇਆ ਜਾ ਰਿਹਾ, ਬਹੁਤ ਵਧੀਆ ਤੇ ਚੰਗਾ ਉਪਰਾਲਾ ਹੈ। ਇਸ ਤਰੀਕੇ ਨਾਲ ਜਿੱਥੇ ਜਿੱਥੇ ਇਸ ਦਰਿਆ ਦੀ ਜ਼ਮੀਨ ਲੋਕਾਂ ਨੇ ਪੱਧਰੀ ਕਰਕੇ ਵਾਹੀਯੋਗ ਬਣਾ ਲਿੱਤੀ ਹੈ, ਤਾਂ ਸਰਕਾਰ ਜੇ ਚਾਹਵੇ ਤਾਂ ਉਹਨੂੰ ਖਰੀਦ ਕੇ ਉਹਦਾ ਉਚਿਤ ਮੁੱਲ ਦੇ ਕੇ ਵੀ ਇਸ ਦਰਿਆ ਨੂੰ ਸਾਂਭਣ ਦਾ ਕੰਮ ਕੀਤਾ ਜਾ ਸਕਦਾ ਹੈ। ਹਰ ਸਾਲ ਬਾਅਦ ਇਹਦਾ ਅਹ, ਕੀਤੇ ਗਏ ਨੁਕਸਾਨ ਦਾ ਭਰਪਾਈ ਕਰਨੀ ਨਾਲੋਂ ਬਿਹਤਰ ਹੈ ਕਿ ਇੱਕ ਵਾਰ ਖਰਚ ਕਰਕੇ ਪੱਕੇ ਤੌਰ ਤੇ ਪ੍ਰਬੰਧ ਕਰ ਲਿਆ ਜਾਵੇ ਤੇ ਪਾਣੀ ਨੂੰ ਸਾਂਭਣ ਯੋਗ ਤੇ ਉਹ ਬਣਾਇਆ ਜਾਵੇ ਜਿਹਦੇ ਨਾਲ ਨੁਕਸਾਨ ਨਾ ਹੋ ਸਕੇ।
ਜੀ।
ਇਹ ਇੱਕ ਯੋਜਨਾਬੰਦੀ ਵੀ ਹੈਗੀ। ਇਸ ਤੋਂ ਇਲਾਵਾ ਮੈਂ ਇੱਕ ਹੋਰ ਉਦਾਹਰਨ ਵੀ ਦਿਆਂ ਕਿ ਸਾਡੇ ਰਾਸ਼ਟਰਪਤੀ ਹੋਏ ਨੇ ਅਬਦੁਲ ਕਲਾਮ ਜੀ, ਉਹਨਾਂ ਨੇ ਇੱਕ ਯੋਜਨਾ ਦਿੱਤੀ ਸੀ ਕਿ ਸਾਰੇ ਦੇਸ਼ ਆਪਣੇ ਦਰਿਆਵਾਂ ਨੂੰ ਰਲਾ ਰਲਾ ਦਿੱਤਾ ਜਾਵੇ ਤਾਂ ਪਾਣੀ ਜਿਹੜਾ ਅੰਦਰ ਅੰਦਰ ਜਾਏਗਾ, ਬਾਹਰ ਨੁਕਸਾਨ ਨਹੀਂ ਕਰੇਗਾ।
ਹਾਂ ਜੀ।
ਉਹ ਵੀ ਯੋਜਨਾ ਠੀਕ ਹੈ, ਪਰ ਗੱਲ ਤਾਂ ਇਹ ਵੀ ਸਾਨੂੰ ਇਹਨੂੰ ਲਾਗੂ ਕੌਣ ਕਰਦਾ ਹੈ।
ਇੱਕ ਸਵਾਲ ਹੈ ਜੀ, ਆਪਾਂ ਗੱਲ ਕਰੀਏ ਅ, ਚਾਈਨਾ ਦੀ, ਚੀਨ ਦੀ, ਉਹਨਾਂ ਨੇ ਡੈਮ ਬਣਾਇਆ ਤਾਂ ਇਹ ਕਿਹਾ ਜਾਂਦਾ ਵੀ ਜਿਹੜੇ ਆਪਣੇ ਡੈਮ ਹੈਗੇ, ਜਿਵੇਂ ਮੰਨ ਲਓ ਆਪਾਂ ਭਾਖੜਾ ਦੀ ਗੱਲ ਕਰੀਏ ਜਾਂ ਪੌਂਗ ਡੈਮ ਦੀ ਗੱਲ ਕਰੀਏ, ਸੱਤ ਡੈਮ ਹੋਣਗੇ ਤੇ ਉਹ ਇਹ ਮਤਲਬ ਇੰਨਾ ਵੱਡਾ ਉਹਨਾਂ ਡੈਮ ਬਣਾ ਲਿਆ ਚੀ ਚਾਈਨਾ ਨੇ, ਤਾਂ ਕੋਈ ਇਹੋ ਜਿਹੇ ਇਹੋ ਜਿਹਾ ਸਿਸਟਮ ਬਣਾ ਕੇ ਤਾਂ ਹੱਲ ਤਾਂ ਹੋ ਸਕਦਾ ਜੀ?
ਬਿਲਕੁਲ ਜੀ, ਜੇਕਰ ਵੱਡੇ ਵੱਡੇ ਡੈਮ, ਜਿਵੇਂ ਆਪਣੇ ਕੋਲ ਭਾਖੜਾ ਡੈਮ ਹੈ, ਉਹ ਬਣਾਇਆ ਹੋਇਆ, ਤਾਂ ਉਹਦਾ ਕਿੰਨਾ ਹੀ ਫਾਇਦਾ ਸਾਡੇ ਦੇਸ਼ ਨੂੰ, ਉਹ ਵੀ ਸਰਕਾਰਾਂ ਨੇ ਬਣਾਇਆ ਹੈ। ਤੇ ਇਸ ਤਰੀਕੇ ਨਾਲ ਜੇਕਰ ਛੋਟੇ-ਮੋਟੇ ਬਣਾ ਕੇ ਅ, ਪ੍ਰਬੰਧ ਕੀਤਾ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ ਹੈ, ਪਰ ਗੱਲ ਇਹ ਵੀ ਉਹਨੂੰ ਜ- ਜਿਹੜੇ ਪ੍ਰਬੰਧ ਨੇ ਕਰਨਾ, ਉਹਨਾਂ ਨੇ ਕਰਨਾ।
ਉਹਨਾਂ ਨੇ।
ਤਾਂ ਇਹ ਹੈਗਾ ਵੀ ਉਸ ਪ੍ਰਬੰਧ ਕਰਨ ਨਾਲ ਜਿਹੜੇ ਆ ਦੋ- ਲੋਕਾਂ ਦਾ ਉਜਾੜਾ ਹੁੰਦਾ ਹੈ ਸਾਲ ਬਾਅਦ ਜਾਂ ਦੋ ਸਾਲਾਂ ਬਾਅਦ, ਤਾਂ ਇਹ ਉਜਾੜਾ ਹੋਣਾ ਬੰਦ ਹੋ ਜਾਏਗਾ। ਲੋਕ ਚਾਹੁੰਦੇ ਆ ਕਿ ਸਾਡੀ ਜਿਹੜਾ ਇਸ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਇੱਥੇ ਆਉਂਦੇ ਆ ਅਸੀਂ ਦਸ ਘੰਟਿਆਂ ਬਾਅਦ, ਪੰਜ ਘੰਟਿਆਂ ਬਾਅਦ ਆਉਂਦੇ ਆ, ਜਦੋਂ ਸਾਡੇ ਅਸੀਂ ਹਾਲਾਤ ਦੇਖਦੇ ਆ ਤਾਂ ਸਾਡੇ ਦਿਲਾਂ ਤੇ ਸਾਡੇ ਗਲੇ ਭਰ ਆਉਂਦੇ ਆ, ਕਿਉਂਕਿ ਆਹ ਪੁੱਤਾਂ ਵਾਂਗ ਫ- ਪਾਲੀ ਫਸਲ ਦਾ ਜਦੋਂ ਨੁਕਸਾਨ ਵੇਖਦੇ ਆ ਤੇ ਸਾਡੇ ਕੋਲ ਝੱਲਿਆ ਨਹੀਂ ਜਾਂਦਾ।
ਆ ਤੁਸੀਂ ਇਧਰੋਂ ਆਏ ਜੀ ਲਾਧੂਕਾ ਤੋਂ, ਪਾਣੀ ਲਗਾਤਾਰ ਲਾਧੂਕਾ ਪਿੰਡ ਵੱਲ ਵੱਧ ਰਿਹਾ ਜੀ। ਆ ਜਿਹੜੇ ਹਿਸਾਬ ਨਾਲ ਪਾਣੀ ਦੀ ਸਪੀਡ ਹੈ ਜਾਂ ਲੈਵਲ ਵਧੀ ਜਾਂਦਾ ਤਾਂ ਲਾਧੂਕਾ ਕਦ ਤੱਕ ਪਹੁੰਚ ਸਕਦਾ ਜੀ?
ਦੇਖੋ, ਜਿਸ ਤਰੀਕੇ ਨਾਲ ਇਹ ਪਾਣੀ ਦੀ ਗਤੀ ਤੇ ਇਹਦਾ ਪੱਧਰ ਚੱਲ ਰਿਹਾ ਹੈ, ਤਾਂ ਮੇਰੇ ਹਿਸਾਬ ਨਾਲ ਦੋ ਦਿਨਾਂ ਦੇ ਦੇ ਅੰਤ ਤੱਕ ਜਿਹੜਾ ਇਹਦਾ ਪਾਣੀ ਲਾਧੂਕਾ ਪਿੰਡ ਨੂੰ ਟੱਚ ਕਰ ਜਾਏਗਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਸੁਝਾਅ ਵੀ ਦਿੱਤੇ, ਗੱਲਬਾਤ ਵੀ ਕੀਤੀ ਸਰ ਜੀ ਨੇ। ਆ ਜੇ ਸਮੇਂ ਸਿਰ ਸੰਭਾਲਿਆ ਜਾਵੇ, ਆ, ਜੇ ਨੀਤ ਹੋਵੇ ਤਾਂ ਇਹਦਾ ਹੱਲ ਹੋ ਸਕਦਾ ਹੈ। ਤਾਂ ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ, ਬਹੁਤ ਬਹੁਤ ਧੰਨਵਾਦ ਜੀ।